ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਗੱਲਬਾਤ ਕਰੂੰਗਾ, ਧਿਆਨ ਦੇ ਨਾਲ ਸੁਣ ਲੈਣਾ। ਸਾਡਾ ਜਿਹੜਾ ਸੱਭਿਆਚਾਰ ਕਹਿਦਾ ਜਾਂ ਸਾਡੇ ਬੱਚਿਆਂ ਨੂੰ ਵਿਗਾੜਨ ਵਾਲਾ ਕੌਣ ਆ, ਇਹ ਧਿਆਨ ਦੇ ਨਾਲ ਸੁਣਨਾ। ਤੁਹਾਨੂੰ ਇੱਕ ਮੈਂ ਵੱਡੀ ਖੁਲਾਸਾ ਕਰਾਂਗਾ, ਤੁਹਾਡੇ ਪੈਰਾਂ ਹੇਠਾਂ ਜ਼ਮੀਨ ਨਿਕਲ ਜੂਗੀ। ਮੈਂ ਵੀਡੀਓ ਤਾਂ ਨਹੀਂ ਦਿਖਾ ਸਕਦਾ ਕਿਉਂਕਿ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਜੁੜੀ ਹੋਈ ਵੀਡੀਓ ਆ ਉਹ, ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਅਸੀਂ ਫਿਰ ਕਦੇ ਕਿਸੇ ਨੂੰ ਦੋਸ਼ ਦਿੰਦੇ ਆ, ਕਦੇ ਕਿਸੇ ਨੂੰ ਦੋਸ਼ ਦਿੰਦੇ ਆ। ਇੱਕ ਸਕੂਲ ਦੀ ਵੀਡੀਓ ਆ, ਤੁਹਾਨੂੰ ਮੈਂ ਦੱਸ ਦੇਵਾਂ ਮੋਟੀ ਮੋਟੀ ਗੱਲ, ਫਿਰ ਅੱਗੇ ਗੱਲਬਾਤ ਕਰਦੇ ਆ। ਤੁਸੀਂ ਇਸ ਤੇ ਆਪ ਹੀ ਨਿਰਣਾ ਕਰ ਲਿਓ, ਤੁਸੀਂ ਆਪ ਦੇ ਕਮੈਂਟ ਦੱਸ ਦਿਓ। ਪਰ ਮੈਨੂੰ ਇਹ ਗੱਲਾਂ ਕਹਿਣੀਆਂ ਤਾਂ ਨਹੀਂ ਪਈਆਂ ਪੈਣੀਆਂ ਸੀ, ਪਰ ਅੱਜ ਦੁੱਖ ਲੱਗਿਆ ਵੀਡੀਓ ਸੁਣ ਕੇ ਤੇ ਕਹਿਣੀਆਂ ਪੈਣਗੀਆਂ। ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਬੱਚਿਆਂ ਦਾ ਜਿਹੜਾ ਮਾਨਸਿਕ ਸ਼ੋਸ਼ਣ ਕੀਤਾ ਜਾ ਰਿਹਾ, ਆਪਾਂ ਵੇਖਦੇ ਹਾਂ ਕਿ ਅਨੇਕਾਂ ਸਕੂਲਾਂ ਦੇ ਵਿੱਚ ਟੀਚਰਾਂ ਦੀ ਤੇ ਮੈਡਮਾਂ ਦੀ ਜਿਹੜੀ ਆਪਸ ਦੇ ਵਿੱਚ ਬਣਦੀ ਆ, ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਇਹਦੇ ਕੋਲ ਮੇਰੇ ਕੋਲੇ ਪ੍ਰੂਫ ਵੀ ਹੈਗੇ ਨੇ। ਤੇ ਕਿੰਨੇ ਟੀਚਰ ਨੇ ਜਿਹੜੇ ਕਿ ਸਕੂਲ 'ਚ ਮੈਡਮਾਂ ਨੂੰ ਫੜ ਕੇ ਜਿਹੜੀਆਂ ਪੜ੍ਹਾਉਂਦੀਆਂ ਨੇ ਉਹਨਾਂ ਨੂੰ ਫਰਾਰ ਹੋ ਜਾਂਦੇ ਆ ਲੈ ਕੇ, ਕੁੜੀਆਂ ਸਾਹਮਣੇ ਕੀ ਕੁਝ ਕਰਦੇ ਆ। ਪਰ ਤੁਹਾਨੂੰ ਹੁਣ ਇਹ ਤੋਂ ਵੱਖਰੀ ਇੱਕ ਮਿਸਾਲ ਹੋਰ ਦੇ ਰਿਹਾਗਾ। ਜਿਹੜਾ ਗੰਦ ਅੱਜ ਪਰੋਸਿਆ ਜਾ ਰਿਹਾ ਸਾਡੇ ਬੱਚਿਆਂ ਨੂੰ, ਤਾਂ ਫਿਰ ਹੁਣ ਇੱਥੇ ਕਈ ਕਮੈਂਟਾਂ ਦੇ ਵਿੱਚ ਕਹਿਣਗੇ ਜੀ ਫਲਾਨੇ ਬਾਹਰਲੇ ਦੇਸ਼ ਤਾਂ ਐਂ ਹੋ ਰਿਹਾ, ਧਮਕੇ ਦੇਸ਼ ਤਾਂ ਐਂ ਹੋ ਰਿਹਾ। ਤੁਸੀਂ ਉਹਨਾਂ ਦੇਸ਼ਾਂ 'ਚ ਜਾ ਕੇ ਮਾਰੋ ਟੱਕਰ। ਮੈਂ ਤੁਹਾਨੂੰ ਇੱਥੇ ਹੁਣ ਦੁੱਖ ਭਰੀ ਖਬਰ ਸੁਣਾਉਣਾਗਾ ਕਿ ਇੱਕ ਨਿੱਕੀ ਜਿਹੀ ਕੁੜੀ ਆ, ਸ਼ਾਇਦ ਪੰਜਵੀਂ ਜਾਂ ਛੇਵੀਂ ਦੇ ਆਪਾਂ ਲਾ ਲਈਏ, ਇੱਕ ਟੀਚਰ ਆ, ਵੀਡੀਓ ਪਈ ਆ ਮੇਰੇ ਕੋਲੇ, ਵਾਇਰਲ ਹੋ ਰਹੀ ਆ, ਵੀਡੀਓ ਮੈਂ ਵਿਖਾ ਨਹੀਂ ਸਕਦਾ ਤੇ ਤੁਹਾਨੂੰ ਦੱਸਦਾ ਕਿ ਹਰਕਤ ਉਸਨੇ ਕੀ ਕੀਤੀ ਆ। ਟੀਚਰ ਨੇ ਹੱਥ ਵਿੱਚ ਕੇਲਾ ਫੜਿਆ ਹੋਇਆ, ਹੱਥ ਵਿੱਚ ਕੇਲਾ ਫੜਿਆ ਹੋਇਆ ਤੇ ਇੱਕ ਲੜਕੀ ਤੋਂ ਜਿਹੜਾ ਕਿ ਮੈਂ ਇੱਥੇ ਹੁਣ ਵਰਤਣਾ ਚਾਹੁੰਦਾ ਚਾਹੁੰਦਾ ਸੀ ਸ਼ਬਦ, ਪਰ ਵਰਤਣੇ ਪੈਣਗੇ, ਦੱਸਣਾ ਪਊਗਾ ਲੋਕਾਂ ਨੂੰ। ਪਤਾ ਨਹੀਂ ਕਿਸੇ ਸਕੂਲ ਦੀ ਵੀਡੀਓ, ਪਰ ਹੈ ਪੰਜਾਬ ਦੇ ਸਕੂਲ ਦੀ। ਟੀਚਰ ਨੇ ਹੱਥ ਵਿੱਚ ਕੇਲਾ ਫੜਿਆ ਤਾਂ ਅੱਗਿਓਂ ਲੜਕੀ ਕੇਲੇ ਦੇ ਉੱਤੇ ਕੌਂਡਮ ਚੜਾ ਰਹੀ ਆ। ਹੁਣ ਤੁਸੀਂ ਕੌਂਡਮ ਤਾਂ ਸਾਰੇ ਜਾਣਦੇ ਹੋਵੋਗੇ। ਇਹ ਮੈਨੂੰ ਗੱਲ ਹੁਣ ਬੜੇ ਦੁੱਖ ਨਾਲ ਕਹਿਣੀ ਪੈ ਰਹੀ ਆ ਕਿ ਟੀਚਰ ਵੱਲੋਂ ਹੱਥ ਦੇ ਵਿੱਚ ਕੇਲਾ ਫੜਿਆ ਹੋਇਆ ਤੇ ਲੜਕੀ ਅੱਗਿਓਂ ਉਸ ਨੂੰ ਕਿਵੇਂ ਕੌਂਡਮ ਜਿਹੜਾ ਉਸ ਕੇਲੇ ਉੱਤੇ ਚੜਾ ਰਹੀ ਆ।
ਦਰਿੰਦਗੀ ਦੀਆਂ ਹੱਦਾਂ ਪਾਰ ਹੁੰਦੀਆਂ ਨੇ ਇੱਥੇ। ਜਿਨ੍ਹਾਂ ਦੀ ਉਹ ਲੜਕੀ ਹੋਊਗੀ, ਅੱਜ ਉਹਨਾਂ ਮਾਂ-ਬਾਪ ਨੂੰ ਜੇ ਗੱਲ ਦਾ ਪਤਾ ਲੱਗ ਜੇ ਤਾਂ ਇੱਕ ਪਾਸੇ ਤਾਂ ਛਿੱਤਰ ਪਰੇਡ ਕਰਨਗੇ ਕਰਨਗੇ, ਦੂਸਰੇ ਪਾਸੇ ਪੰਜਾਬ ਸਰਕਾਰ ਵੀ ਐਕਸ਼ਨ ਲਵੇ। ਮੈਂ ਫੋਟੋਆਂ ਤੁਹਾਨੂੰ ਵੀਡੀਓ ਭੇਜ ਦੂੰ ਜੇ ਕਿਸੇ ਅਫਸਰ ਨੂੰ ਚਾਹੀਦੀ ਆ ਜਾਂ ਕਿਸੇ ਮਹਿਕਮੇ ਨੂੰ ਚਾਹੀਦੀ ਆ ਕਿ ਦੇਖ ਲੈਣ ਕਿਸੇ ਸਕੂਲ ਦੀ ਵੀਡੀਓ ਆ, ਉਹ ਮੋਹਤਬਰ ਬੰਦੇ ਦੱਸ ਸਕਦੇ ਆ ਜਾਂ ਡੀਓ ਸਾਹਿਬ ਜਿੱਥੋਂ ਦੀ ਵੀ ਵੀਡੀਓ ਆ ਉਹ ਕਿਹੜੇ ਇਲਾਕੇ ਦੀ ਆ, ਹੈ ਪੰਜਾਬ ਦੀ ਆ। ਪੰਜਾਬ ਦਾ ਸਿੱਖਿਆ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਮਹਿਲਾ ਕਮਿਸ਼ਨ, ਇਸ ਤੇ ਜਿਹੜਾ ਸਖਤੀ ਨਾਲ ਕਾਰਵਾਈ ਕੀਤੀ ਜਾਵੇ ਤੇ ਇਹ ਵੀਡੀਓ ਵਾਲੇ ਟੀਚਰ ਨੂੰ ਲੱਭ ਕੇ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅਸੀਂ ਪਹਿਲਾਂ ਵੀ ਬੜਾ ਕੁਝ ਸੁਣਦੇ ਹਾਂ ਬੱਚਿਆਂ ਤੋਂ ਕਿ ਟੀਚਰ ਇਸ ਤਰ੍ਹਾਂ ਕਰਦੇ ਆ, ਇਸ ਤਰ੍ਹਾਂ ਕਰਦੇ ਆ, ਹਰਕਤਾਂ ਕਰਦੇ ਆ, ਤੇ ਉਹਨਾਂ ਨੂੰ ਪੁੱਛਣਾ ਹੋਵੇ ਉਹ ਸ਼ਰਮ ਨਾਲ ਤੁਹਾਡਾ ਮਰ ਜਾਣਾ ਚਾਹੀਦਾ ਕਿ ਤੁਹਾਨੂੰ ਬੱਚੇ ਸਕੂਲ ਦੇ ਵਿੱਚ ਇਹ ਕੰਮ ਵਾਸਤੇ ਭੇਜੇ ਆ ਮਾਪਿਆਂ ਨੇ ਕਿ ਤੁਸੀਂ ਇਹ ਗੱਲਾਂ ਸਿਖਾਓ ਉੱਥੇ ਜਾ ਕੇ ਬੱਚਿਆਂ ਨੂੰ। ਇਹ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ। ਤੇ ਤੁਸੀਂ ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਉਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਗਾ, ਇੱਕ ਕੱਚਾ ਕੇਲਾ ਲੈਤਾ ਹੋਇਆਗਾ ਤੇ ਉਹਦੇ ਉੱਤੇ ਇੱਕ ਲੜਕੀ ਵੱਲੋਂ ਜਿਹੜਾ ਕੌਂਡਮ ਚੜਾਇਆ ਜਾ ਰਿਹਾ, ਉਹ ਥੰਬਨੇਲ ਤੇ ਮੈਂ ਫੋਟੋ ਲਗਾ ਦੂੰਗਾ ਲੜਕੀ ਦੀ ਲੁਕੋ ਕੇ, ਤੇ ਤੁਸੀਂ ਆਪ ਹੀ ਪਛਾਣ ਲਓਗੇ ਕਿ ਯੂਨੀਫਾਰਮ ਇਹ ਕਿੱਥੋਂ ਦੀ ਆ। ਇਹ ਸਾਡੇ ਸਕੂਲਾਂ ਦਾ ਹਾਲ ਆ ਪੰਜਾਬ ਦਿਆਂ ਦਾ। ਲੱਖਾ ਸਿਧਾਣਾ ਐਵੇਂ ਨਹੀਂ ਪਿੱਟਦਾ। ਅੱਜ ਲੱਖੇ ਸਿਧਾਣੇ ਨੂੰ ਲੋਕ ਮਾੜਾ ਕਹਿੰਦੇ ਆ, ਜੇ ਉਹ ਬੋਲਦਾ, ਚਾਹੇ ਸਕੂਲਾਂ ਤੇ ਬੋਲੇ, ਚਾਹੇ ਪਾਣੀ ਤੇ ਬੋਲੇ, ਚਾਹੇ ਕਿਸਾਨੀ ਤੇ ਬੋਲੇ, ਚਾਹੇ ਕਿਸੇ ਮਰਜ਼ੀ ਮੁੱਦੇ ਤੇ ਬੋਲੇ, ਉਹ ਠੀਕ ਬੋਲਦਾ ਗਾ। ਸਾਡੇ ਉੱਤੇ ਇੱਥੇ ਭਈਆ ਰਾਜ ਆ। ਬਾਹਰਲੇ ਦੇਸ਼ਾਂ ਦੇ ਜਿਹੜੇ ਕਿ ਯੂਪੀ ਬਿਹਾਰ ਦੇ ਕੰਟਰੀਆਂ ਦੇ ਜਿਹੜੇ, ਸੌਰੀ, ਸਟੇਟਾਂ ਦੇ ਜਿਹੜੇ ਵੱਖ-ਵੱਖ ਯੂਪੀ ਬਿਹਾਰ ਸਟੇਟਾਂ ਤੋਂ ਲਿਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਸਿਰ ਉੱਤੇ ਇਹੋ ਜਿਹੇ ਟੀਚਰ ਮੜ੍ਹ ਦਿੱਤੇ, ਜਿਹੜੇ ਕਿ ਸਾਡੀਆਂ ਲੜਕੀਆਂ ਨੂੰ, ਜਿਹੜੀਆਂ ਕਿ ਉਮਰ ਵੀ ਸਾਰੀ ਜਿਹੜੀ ਕਿ ਬਾਰਾਂ ਤੇਰਾਂ ਸਾਲ ਦੀ ਆ, ਉਸ ਲੜਕੀਆਂ ਨੂੰ ਆਹ ਕੁਝ ਸਿਖਾ ਰਹੇ ਨੇ। ਤੇ ਹੁਣ ਤੁਸੀਂ ਦੱਸੋ, ਉਸ ਟੀਚਰ ਦਾ ਜੇਕਰ ਮਾਪਿਆਂ ਨੂੰ ਪਤਾ ਲੱਗ ਜੇ ਤਾਂ ਉਹਦਾ ਹਾਲ ਕੀ ਹੁੰਦਾ ਗਾ। ਹੁਣ ਪ੍ਰਸ਼ਾਸਨ ਇਹ ਤੇ ਕਾਰਵਾਈ ਕਰੇ, ਪੰਜਾਬ ਸਰਕਾਰ ਕਾਰਵਾਈ ਕਰੇ, ਸਿੱਖਿਆ ਮੰਤਰੀ ਕਾਰਵਾਈ ਕਰੇ, ਉੱਥੋਂ ਦਾ ਡੀਓ ਕਾਰਵਾਈ ਕਰੇ ਕਿ ਜਿਹੜਾ ਆਹ ਕੁਝ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਸਾਡੇ ਸਕੂਲਾਂ ਦੇ ਵਿੱਚ।
ਕਿਤੇ ਸਾਡੇ ਪੰਜਾਬੀ ਬੋਲਣ ਤੇ ਪਾਬੰਦੀ ਲਗਾਈ ਜਾਂਦੀ ਆ, ਕਿਤੇ ਕੁਝ ਹਰਕਤਾਂ ਕਰਕੇ ਟੀਚਰਾਂ ਨੂੰ ਕੱਢਿਆ ਜਾ ਰਿਹਾ ਹੈਗਾ, ਕਿਤੇ ਕੁਝ ਹਰਕਤਾਂ ਕਰਦੇ ਆ ਟੀਚਰ ਆ, ਕਈ ਟੀਚਰ ਆ ਇੱਥੋਂ ਜਿਹੜੀਆਂ ਮੈਡਮਾਂ ਨੂੰ ਭਜਾ ਕੇ ਲੈ ਜਾਂਦੇ ਆ, ਫਿਰ ਉਸੇ ਸਕੂਲ ਦੇ ਵਿੱਚ ਆ ਜਾਂਦੇ ਆ। ਐਡਾ ਗੰਦ ਪਾਇਆ ਹੋਇਆ ਗਾ ਇਹਨਾਂ ਸਕੂਲਾਂ ਦੇ ਵਿੱਚ। ਜਿਨ੍ਹਾਂ ਨੂੰ ਅਸੀਂ ਗੁਰੂ ਮੰਨਦੇ ਆ, ਜਿਨ੍ਹਾਂ ਨੂੰ ਅਸੀਂ ਦੂਜੇ ਮਾਪੇ ਮੰਨਦੇ ਆ ਬੱਚਿਆਂ ਦੇ, ਕਿ ਅਸੀਂ ਤੁਹਾਡੇ ਕੋਲੇ ਛੱਡਤਾ ਜੀ, ਤੁਹਾਡੇ ਕੋਲੇ ਅੱਠ ਦਸ ਘੰਟੇ ਤੁਹਾਡੇ ਕੋਲੇ ਬੱਚਾ ਰਹੂਗਾ, ਤੁਹਾਡੇ ਕੋਲੇ ਸੇਫ ਆ। ਪਰ ਇਹ ਤੁਸੀਂ ਭੁੱਲ ਜਾਓ, ਉਹ ਜ਼ਮਾਨਾ ਗਿਆ ਜਦੋਂ ਸੇਫ ਹੁੰਦਾ ਸੀ। ਉਹ ਜ਼ਮਾਨਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਜ਼ਮਾਨਾ ਸੀ। ਪਰ ਅੱਜ ਸਾਡਾ ਬੱਚਿਆਂ ਦਾ ਸ਼ੋਸ਼ਣ ਕਿਉਂ ਹੋ ਰਿਹਾ ਹੈਗਾ ਸਕੂਲਾਂ ਦੇ ਵਿੱਚ? ਪ੍ਰਾਈਵੇਟ ਸਕੂਲਾਂ ਦੇ ਵਿੱਚ ਸਰੇਆਮ ਜਿਹੜੀਆਂ ਧੱਜੀਆਂ ਉੱਡ ਰਹੀਆਂ ਨੇ। ਇਹ ਪ੍ਰਾਈਵੇਟ ਸਕੂਲ ਦੀ ਮੈਨੂੰ ਵੀਡੀਓ ਲੱਗਦੀ ਹੈ, ਕਿਸੇ ਪ੍ਰਾਈਵੇਟ ਸਕੂਲ ਦੀ ਵੀਡੀਓ ਜਾਪਦੀ ਆ, ਕਿਉਂਕਿ ਯੂਨੀਫਾਰਮ ਤੋਂ ਪਤਾ ਲੱਗ ਜਾਂਦਾ ਕਿ ਸਰਕਾਰੀ ਸਕੂਲਾਂ ਦੀ ਆਪਾਂ ਯੂਨੀਫਾਰਮ ਦੇਖਦੇ ਆ, ਪਰ ਇਹ ਕਿਸੇ ਪ੍ਰਾਈਵੇਟ ਸਕੂਲ ਦੀ ਜਾਂ ਕਿਸੇ ਅਕੈਡਮੀ ਜਾਂ ਪਬਲਿਕ ਸਕੂਲ ਕਹਿ ਦਿੰਦੇ ਆ, ਉਸ ਸਕੂਲ ਦੀ ਵੀਡੀਓ ਆ ਇਹ, ਜਿਹੜੀ ਕਿ ਮੇਰੇ ਹੱਥ ਲੱਗੀ ਆ, ਜਿਹੜੇ ਕਿ ਤੁਹਾਨੂੰ ਮੈਂ ਖੁਲਾਸੇ ਦੱਸ ਦਿੱਤੇ ਕਿ ਇੱਕ ਲੜਕੀ ਤੋਂ ਇੱਕ ਟੀਚਰ ਵੱਲੋਂ ਸਰੇਆਮ ਜਿਹੜਾ ਹੈਗਾ ਕੇਲਾ ਲੈ ਕੇ ਉੱਤੇ ਕੌਂਡਮ ਚੜਾ ਰਹੇ। ਕੌਂਡਮ ਸ਼ਬਦ ਹੇਰ ਫੇਰ ਹੋ ਸਕਦਾ ਹੈਗਾ, ਗਲਾ ਖਰਾਬ ਕਰਕੇ ਮਾਫ ਕਰਨਾ, ਪਰ ਕਹਿਣਾ ਮੈਨੂੰ ਦੁੱਖ ਨਾਲ ਪੈ ਰਿਹਾ। ਮੈਂ ਮਾਫੀ ਚਾਹਣਾ ਜੇ ਇਹ ਕਿਸੇ ਨੂੰ ਸ਼ਬਦ ਮੇਰਾ ਬੁਰਾ ਲੱਗਿਆ ਹੋਵੇ ਤੇ ਉਹਨਾਂ ਲਈ ਮੈਂ ਮਾਫੀ ਚਾਹਣਾ। ਪਰ ਇਹੋ ਜਿਹੇ ਟੀਚਰਾਂ ਉੱਤੇ ਜਿਹੜਾ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਸਾਡੀਆਂ ਜਿਹੜੀਆਂ ਧੀਆਂ, ਸਾਡੇ ਬੱਚੇ ਸਕੂਲਾਂ ਦੇ ਵਿੱਚ ਜਾ ਰਹੇ ਨੇ, ਉਹ ਲੈਣ ਤਾਂ ਸਿੱਖਿਆ ਜਾ ਰਹੇ ਨੇ, ਤੇ ਕਰ ਤੁਸੀਂ ਕੀ ਰਹੇ ਉਹਨਾਂ ਦੇ ਨਾਲ? ਕੀ ਤੁਸੀਂ ਇਹ ਸੇਧ ਦੇਣਾ ਚਾਹੁੰਦੇ ਹੋ? ਇਹੋ ਜਿਹੇ ਲੋਕਾਂ ਤੇ ਜਿਹੜਾ ਸਖਤ ਕਾਨੂੰਨ ਨਹੀਂ ਬਣਦਾ। ਸਾਡੇ ਵੱਡੇ ਦੁੱਖ ਦੀ ਨਾਲ ਕਹਿਣਾ ਪੈ ਰਿਹਾ, ਪੰਜਾਬ ਦੇ ਅੰਦਰ ਇੱਕ ਦੋ ਕਾਨੂੰਨ ਹੀ ਨੇ। ਤਿੰਨ ਸੌ ਦੋ ਦਾ ਜੇ ਕਾਨੂੰਨ ਬਣਦਾ ਗਾ, ਤਿੰਨ ਸੌ ਸੱਤ ਦਾ ਬਣਦਾ, ਦੋ ਕਾਨੂੰਨ ਹੈ। ਤੀਜਾ ਕਾਨੂੰਨ ਆ ਸਭ ਤੋਂ ਬਿਹਤਰ, ਮੈਂ ਕਹੂੰਗਾ ਕਿ ਤਿੰਨ ਜਣੇ ਮੋਟਰਸਾਈਕਲ ਤੇ ਚੜ੍ਹੇ ਜਾਂਦੇ ਹੋਣ ਤਾਂ ਪੁਲਿਸ ਵਾਲੇ ਝੱਟ ਜਾ ਕੇ ਪਿੱਛਾ ਕਰਕੇ ਫੜ ਲੈਂਦੇ ਉਸ ਨੂੰ। ਸਭ ਤੋਂ ਜਿਹੜਾ ਕਿ ਸਖਤ ਕਹੀਏ ਕਾਨੂੰਨ। ਬਾਕੀ ਜੋ ਮਰਜ਼ੀ ਹੋਈ ਜਾਵੇ, ਡਕੈਤੀਆਂ ਹੋਈ ਜਾਣ, ਲੁੱਟਾਂ ਖੋਹੀ ਹੋਈ ਜਾਣ, ਕਾਤਲ ਹੋਈ ਜਾਣ ਔਰ ਧੀਆਂ ਭੈਣਾਂ ਦੇ ਰੇਪ ਹੋਈ ਜਾਣ, ਉਹਨਾਂ ਵੱਲ ਪੁਲਿਸ ਦਾ ਕੋਈ ਧਿਆਨ ਨਹੀਂ। ਜਾਂ ਚਲਾਨ ਕੱਟਣ ਤੱਕ ਦਾ ਮਤਲਬ ਇਹਨਾਂ ਦਾ, ਚਲਾਨ ਕੱਟਿਓ, ਦੇ ਚਲਾਨ ਤੇ ਚਲਾਨ, ਦੇ ਚਲਾਨ ਤੇ ਚਲਾਨ। ਇੱਕ ਇਹਨਾਂ ਕੋਲੇ ਬੜਾ ਕਾਨੂੰਨ ਦਾ ਇਹਨਾਂ ਨੇ ਕਿ ਤਿੰਨ ਜਾਣੇ ਚੜ੍ਹ ਗਏ, ਚਲਾਨ ਕੱਟ ਦਿਓ, ਆ ਇਹਨਾਂ ਕੋਲੇ ਆ। ਮੈਂ ਕਹਿੰਦਾ ਕਿ ਕਾਨੂੰਨ ਮੁਤਾਬਕ ਚੱਲਣਾ ਚਾਹੀਦਾ। ਜੇਕਰ ਪੁਲਿਸ ਇਸ ਕਾਨੂੰਨ ਤੇ ਸਖਤ ਆ ਤੇ ਬਾਕੀ ਕਾਨੂੰਨਾਂ ਤੇ ਕਿਉਂ ਨਹੀਂ ਸਖਤ ਹੋ ਸਕਦੀ ਬਈ?
ਤੇ ਇੱਥੇ ਜਿਹੜਾ ਸਾਡਾ ਸਾਰਾ ਸਿਸਟਮ ਆ, ਜਿਹੜਾ ਇਹਦਾ ਢਾਂਚਾ ਹੱਲਿਆ ਪਿਆ ਗਾ। ਸਾਡੇ ਸਿਸਟਮ ਕਰਕੇ ਹੀ ਲੋਕ ਨੇ ਜਿਹੜੇ ਅੱਜ ਨੌਜਵਾਨ, ਸਾਡੀਆਂ ਮਾਵਾਂ ਧੀਆਂ, ਸਾਡੇ ਪੜ੍ਹੇ ਲਿਖੇ ਬੱਚੇ ਬਾਹਰ ਕੈਨੇਡਾ, ਅਮਰੀਕਾ ਨੂੰ ਕਿਉਂ ਭੱਜਦੇ ਆ? ਤੇ ਅੱਜ ਉਹਨਾਂ ਨੂੰ ਜਿਹੜਾ ਖੱਜਲ ਖੁਆਰੀ ਹੋਣਾ ਪੈ ਰਿਹਾ। ਸਾਨੂੰ ਦੁੱਖ ਤਾਂ ਆਉਂਦਾ ਕਿ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਇੱਥੋਂ ਜਾਂਦੇ ਆ, ਵੀਹ ਵੀਹ ਲੱਖ ਰੁਪਇਆ ਲਾ ਕੇ ਵੀ ਇੱਥੇ ਰੁਜ਼ਗਾਰ ਤੋਰ ਲੈਣ, ਪਰ ਇੱਥੇ ਰੁਜ਼ਗਾਰ ਤੋਰ ਕੇ ਕੀ ਕਰਨਗੇ? ਜਿਹਦਾ ਰੁਜ਼ਗਾਰ ਪਹਿਲਾਂ ਚੱਲਦਾ ਸੀ ਮਾੜਾ ਮੋਟਾ, ਉਹਦੇ ਵਿੱਚ ਬਾਦਲ ਕੇ ਹਿੱਸਾ ਪਾ ਲੈਂਦੇ ਸੀ। ਲੋਕਾਂ ਵੱਲੋਂ ਇੱਥੋਂ ਤੱਕ ਮਜ਼ਾਕ ਹੈ ਉਡਾਇਆ ਜਾਂਦਾ ਸੀ ਸੁਖਬੀਰ ਬਾਦਲ ਦਾ ਤੇ ਪ੍ਰਕਾਸ਼ ਬਾਦਲ ਦਾ ਕਿ ਜੇਕਰ ਰੇਹੜੀ ਵੀ ਕੁਲਚੇ ਵਾਲੀ ਜਾਂ ਉਹਦੇ ਵਾਲੀ ਭਟੂਰਿਆਂ ਵਾਲੀ ਚੱਲ ਪਈ ਜਾਂ ਗੋਲ ਗੱਪੇ ਵਾਲੀ, ਕਿ ਇਹਦੇ ਉੱਤੇ ਇਕੱਠ ਜ਼ਿਆਦਾ ਹੈਗਾ, ਸੁਖਬੀਰ ਬਾਦਲ ਉਹਦੇ 'ਚ ਵੀ ਹਿੱਸਾ ਪਾ ਲੂਗਾ। ਤਾਂ ਲੋਕ ਰੁਜ਼ਗਾਰ ਕਰਦੇ ਨੇ, ਜੇਕਰ ਉਹਨਾਂ ਦੇ ਇੱਥੇ ਗੋਲੀਆਂ ਵੱਜਦੀਆਂ ਨੇ, ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈਗਾ। ਇਸ ਕਰਕੇ ਜਿਹੜਾ ਅੱਜ ਦਾ ਮਾਹੌਲ ਆ ਪੰਜਾਬ ਦਾ, ਬਹੁਤ ਹੀ ਨਾਜ਼ੁਕ ਮਾਹੌਲ ਆ, ਤੇ ਜਿਹੜਾ ਸਕੂਲਾਂ ਦਾ ਮਾਹੌਲ ਆ, ਬਹੁਤ ਹੀ ਨਾਜ਼ੁਕ ਹਾਲਾਤਾਂ ਦੇ ਵਿੱਚ ਸਕੂਲ ਨੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਜਿਨ੍ਹਾਂ ਦੇ ਵਿੱਚੋਂ ਮੈਂ ਕਹਿਣਾ ਕਹਿਣਾ ਚਾਹੁੰਦਾ ਕਿ ਤੀਹ ਤੋਂ ਚਾਲੀ ਪਰਸੈਂਟ ਸਕੂਲ ਇਹੋ ਜਿਹੇ ਨੇ ਜਿਨ੍ਹਾਂ ਵਿੱਚ ਗੰਦ ਪਰੋਸਿਆ ਜਾ ਰਿਹਾ ਹੈਗਾ, ਜਿਨ੍ਹਾਂ ਵਿੱਚ ਗੰਦ ਪਿਆ ਰਿਹਾ, ਸਿਰਫ ਉਹਨਾਂ ਨੂੰ ਆਪਣੇ ਰੁਪਈਆਂ ਦੀ ਲੈਣ ਦੀ ਖਾਤਰ। ਜਿਹੜਾ ਆਉਣ ਦਿਓ, ਜਿੱਥੋਂ ਮਰਜ਼ੀ ਆਵੇ, ਤੁਸੀਂ ਕਿਵੇਂ ਪਾਸ ਹੋਣਾ, ਕਿਹੜੀ ਕਲਾਸ 'ਚ ਪਾਸ ਹੋਣਾ, ਕਿਹੜੀ 'ਚ ਅੱਗੇ ਜਾਣਾ, ਤੁਹਾਨੂੰ ਉਹਨਾਂ ਨੂੰ ਰੁਪਈਆਂ ਤੱਕ ਮਤਲਬ ਆ, ਤੁਹਾਡਾ ਬੱਚਾ ਕੋਈ ਜੋ ਮਰਜ਼ੀ ਉਹ ਰਹਿਣ ਨਹੀਂ ਦਿੰਦੇ। ਯਾਨੀ ਕਿ ਅੱਜ ਆਪਾਂ ਗੱਲ ਕਰਦੇ ਸੀ, ਇੱਕ ਬੜੀ ਦੁੱਖ ਦੀ ਗੱਲ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।